ਚੰਗਿਆਈ ਆਉਂਦੀ ਆ। ਜਿਵੇਂ ਜੰਕ ਫੂਡ ਬਾਡੀ ਦੇ ਅਗੇਂਸਟ ਕੰਮ ਕਰਦੇ ਆ, ਉਹ ਸਾਡੇ ਸਰੀਰ ਦੇ ਵਿਰੁੱਧ ਜ਼ੋਰ ਮਾਰਦਾ ਆ, ਬਿਮਾਰੀਆਂ ਲੈ ਕੇ ਆਉਂਦਾ ਆ, ਠੀਕ ਇਸੇ ਹੀ ਤਰ੍ਹਾਂ ਦੇ ਨਾਲ ਜਦੋਂ ਅਸੀਂ ਆਪਣੇ ਆਤਮਾ ਨੂੰ ਗਲਤ ਚੀਜ਼ਾਂ ਦਿੰਦੇ ਆ ਤੇ ਉਹ ਵੀ ਸਾਡੇ ਰੂਹ ਨੂੰ ਖਰਾਬ ਕਰਦੀਆਂ ਆ। ਜੇ ਅਸੀਂ ਆਪਣੇ ਆਤਮਾ ਨੂੰ ਵਿਭਚਾਰ ਵਾਲੀਆਂ ਚੀਜ਼ਾਂ ਦੇਵਾਂਗੇ, ਜੇ ਅਸੀਂ ਆਪਣੇ ਆਤਮਾ ਨੂੰ ਝੂਠ ਅਪਰਾਧ ਵਾਲੀਆਂ ਚੀਜ਼ਾਂ ਦੇਵਾਂਗੇ, ਗਲਤ ਸਿੱਖਿਆ ਵਾਲੀਆਂ ਚੀਜ਼ਾਂ ਦੇਵਾਂਗੇ, ਫਿਰ ਜਿਵੇਂ ਜੰਕ ਫੂਡ ਖਾਣ ਦੇ ਨਾਲ ਐਲਰਜੀ ਹੋ ਜਾਂਦੀ ਆ, ਇਨਫੈਕਸ਼ਨ ਹੋ ਜਾਂਦੀ ਆ, ਇਸੇ ਤਰ੍ਹਾਂ ਹੀ ਫਿਰ ਆਤਮਾ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਆ। ਸੋ ਜਿਵੇਂ ਸਰੀਰ ਨੂੰ ਬਹੁਤ ਤੰਦਰੁਸਤੀ ਦੇ ਲਈ ਬਹੁਤ ਸੋਹਣੇ ਸ਼ਾਸ਼ਵਤ ਭੋਜਨ ਦੀ ਜ਼ਰੂਰਤ ਪੈਂਦੀ ਆ, ਇਸੇ ਤਰ੍ਹਾਂ ਹੀ ਆਤਮਾ ਨੂੰ ਵੀ ਸ਼ਾਸ਼ਵਤ ਭੋਜਨ ਚਾਹੀਦਾ ਆ। ਰੂਹ ਦੀ ਖੁਰਾਕ ਰੂਹਾਨੀ ਆ ਤੇ ਜਿਸਮ ਦੀ ਖੁਰਾਕ ਜਿਸਮਾਨੀ ਆ। ਸੋ ਆਓ ਆਪਾਂ ਰੂਹ ਦੀ ਖੁਰਾਕ ਛਕਾਂਗੇ ਜਿਹੜੀ ਪਰਮੇਸ਼ਵਰ ਦੇ ਨਿਰੋਲ ਵਚਨ ਤੋਂ ਆ। ਤੇ ਅੱਜ ਬਹੁਤ ਹੀ ਖਾਸ ਆ ਸਾਡੇ ਲਈ ਅੱਜ ਦਾ ਵਚਨ। ਬਹੁਤ ਵਾਰੀ ਅੱਜ ਦਾ ਜਿਹੜਾ ਟੌਪਿਕ ਆ ਉਹ ਇਹ ਹੈ ਕਿ ਬਹੁਤ ਵਾਰੀ ਅਸੀਂ ਸੋਚਦੇ ਆ ਕਿ ਸਾਡੇ ਕੰਮ ਡਿਲੇ ਕਿਉਂ ਹੋ ਰਹੇ ਆ, ਜਾਂ ਤੁਸੀਂ ਇੱਦਾਂ ਕਹਿ ਲਓ sometime God plans delay topic ਤੁਸੀਂ ਇਹ ਕਹਿ ਸਕਦੇ ਆ ਕਿ ਕਈ ਵਾਰੀ ਪਰਮੇਸ਼ਵਰ ਨੇ ਸਾਡੇ ਕੰਮ ਜਿਹੜੇ ਆ ਨਾ ਉਹ ਡਿਲੇ ਕੀਤੇ ਹੁੰਦੇ ਆ, ਲੰਮੇ ਸਮੇਂ ਤੇ ਪਾਏ ਹੁੰਦੇ ਆ, ਪਰ ਅਸੀਂ ਬਹੁਤ ਇੱਦਾਂ ਹੈਰਾਨ ਹੋ ਜਾਂਦੇ ਆ ਵੀ ਇੰਨਾ ਚਿਰ ਹੋ ਗਿਆ ਸਾਨੂੰ ਇਸ ਕੰਮ ਨੂੰ ਲੱਗਿਆ ਹੋਇਆ, ਵਾਈ ਕਿਉਂ ਨਹੀਂ ਅਜੇ ਤੱਕ ਇਹ ਪੂਰਾ ਹੋਇਆ। ਸੋ ਪ੍ਰਭੂ ਦੀ ਅਸੀਂ ਕਿਰਪਾ 'ਚ ਤੇ ਆਗਿਆਕਾਰੀ ਦੇ ਵਿੱਚ ਬਣੇ ਰਹਿਣਾ ਆ, ਫਿਰ ਸਾਰਾ ਕੁਛ ਹੀ ਹੋ ਜਾਂਦਾ ਆ। ਸੋ ਆਪਾਂ ਆਜੋ ਵਚਨ ਦੇ ਰਾਹੀਂ ਆਪਾਂ ਦੇਖਾਂਗੇ ਵੀ ਕਾਹਤੇ ਕਈ ਵਾਰੀ ਲੇਟ ਹੋ ਜਾਂਦਾ ਆ। ਕੂਚ ਦੀ ਕਿਤਾਬ, ਬੁੱਕ ਆਫ ਐਕਸੋਡਸ, ਉਹਦਾ ਤੇਰਾਂ ਨੰਬਰ ਅਧਿਆਏ ਤੇ ਉਹਦੀ ਸਤਾਰਾਂ ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਤਾਂ ਇਉਂ ਹੋਇਆ ਕਿ ਜਾਂ ਫਰਾਊਨ ਨੇ ਲੋਕਾਂ ਨੂੰ ਜਾਣ ਦਿੱਤਾ ਤਾਂ ਪਰਮੇਸ਼ਵਰ ਉਹਨਾਂ ਨੂੰ ਫਲਿਸਤੀਆਂ ਦੇ ਦੇਸ਼ ਦੇ ਰਾਹ ਨਾ ਲੈ ਗਿਆ, ਭਾਵੇਂ ਉਹ ਨੇੜੇ ਸੀ, ਕਿਉਂ ਜੋ ਪਰਮੇਸ਼ਵਰ ਨੇ ਆਖਿਆ ਸ਼ਾਇਦ ਲੋਕ ਜੰਗ ਨੂੰ ਵੇਖ ਕੇ ਪਛਤਾਉਣ ਔਰ ਮਿਸਰ ਨੂੰ ਮੁੜ ਜਾਣ। ਤੁਹਾਨੂੰ ਪਤਾ ਸ਼ਾਰਟਕਟ ਸੀਗੀ। ਜਦੋਂ ਪ੍ਰਭੂ ਉਹਨਾਂ ਨੂੰ ਲੈ ਕੇ ਗਏ ਆ, ਸਮੁੰਦਰ ਤੋਂ ਬਿਨਾਂ ਵੀ ਇੱਕ ਰਾਹ ਸੀਗਾ ਜਿਸ ਪਾਸੇ ਸਮੁੰਦਰ ਨਹੀਂ ਪੈਂਦਾ ਸੀਗਾ। ਪ੍ਰਭੂ ਉਸ ਰਾਹ ਥਾਣੀ ਲੈ ਕੇ ਜਾਣਾ ਚਾਹੁੰਦੇ ਸੀਗੇ, ਲੈ ਕੇ ਜਾਣਾ ਚਾਹੁੰਦੇ ਤਾਂ ਲੈ ਜਾਣਾ ਸੀ ਉਹਨਾਂ ਨੇ, ਪਰ ਪਰਮੇਸ਼ਵਰ ਉਧਰ ਦੀ ਉਹਨਾਂ ਨੂੰ ਨਹੀਂ ਲੈ ਕੇ ਗਏ। ਵਾਈ? Because ਪ੍ਰਭੂ ਨੇ ਕਿਹਾ ਜੇ ਇਹ ਇਹਨਾਂ ਲੋਕਾਂ ਨੂੰ ਮੈਂ ਫਲਸਤੀਨ ਦੇ ਰਾਹੀਂ ਲੈ ਕੇ ਗਿਆ, ਫਲਸਤੀਆਂ ਵਾਲੇ ਪਾਸਿਓਂ ਦੀ, ਤਾਂ ਉੱਥੇ ਜੰਗ ਲੱਗੀ ਹੋਈ ਆ, ਲੜਾਈ ਦੇਖ ਕੇ ਇਹਨਾਂ ਦੇ ਮਨ ਘਾਬਰ ਨਾ ਜਾਣ ਤੇ ਇਹ ਪਿੱਛੇ ਨੂੰ ਫੇਰ ਗੁਲਾਮੀ ਵਾਲੇ ਦੇਸ਼ ਵਿੱਚ ਨਾ ਭੱਜ ਜਾਣ। ਇਸ ਲਈ ਪ੍ਰਭੂ ਨੇ ਉਹਨਾਂ ਨੂੰ ਉਸ ਰਾਹ ਨਹੀਂ ਪਾਇਆ। ਸਾਡੇ ਜੀਵਨ ਦੇ ਵਿੱਚ ਕਈ ਤਰ੍ਹਾਂ ਦੇ ਸ਼ਾਰਟਕਟ ਹੈਗੇ ਆ ਜਿਨ੍ਹਾਂ ਦੇ ਰਾਹੀਂ ਜੋ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਆ ਅਸੀਂ ਉੱਥੇ ਪਹੁੰਚ ਸਕਦੇ ਆ, ਪਰ ਉਹ ਸ਼ਾਰਟਕਟ ਸਾਡੀ ਸਮਝ ਵਿੱਚ ਨਹੀਂ ਆਉਂਦੇ, ਕਿਉਂਕਿ ਪ੍ਰਭੂ ਹੀ ਸਾਨੂੰ ਉਹਨਾਂ ਸ਼ਾਰਟਕਟਸ ਦੇ ਵਿੱਚ ਨਹੀਂ ਪੈਣ ਦੇਣਾ ਚਾਹੁੰਦੇ। ਪ੍ਰਭੂ ਨਹੀਂ ਚਾਹੁੰਦੇ ਕਿ ਅਸੀਂ ਉਹਨਾਂ ਸ਼ਾਰਟਕਟ ਦੇ ਰਾਹੀਂ ਕਿਸੇ ਟਰਬਲ ਦੇ ਵਿੱਚ ਫਸੀਏ, ਕਿਉਂਕਿ ਉਹ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ ਪਰਮੇਸ਼ਵਰ ਆ। ਉਹ ਜਾਣਦਾ ਆ ਕਿ ਅਸੀਂ ਕਿੰਨੇ ਕੁ ਮਜ਼ਬੂਤ ਆ, ਉਹ ਜਾਣਦਾ ਆ ਅਸੀਂ ਕਿੰਨੀ ਕੁ ਡੋਜ਼ ਝੱਲ ਸਕਦੇ ਆ। ਤੁਸੀਂ ਦੇਖੋ, ਹਰ ਜਿਹੜਾ ਜਿਸਮ ਆ ਨਾ, ਇਹਦੀ ਇੱਕ ਕਪੈਸਿਟੀ ਆ ਕਿ ਇਹ ਕਿੰਨਾ ਕੁ ਝੱਲ ਸਕਦਾ ਆ। ਜਿਹੜੀ ਸਿਆਣਿਆਂ ਵਾਲੀ ਦਵਾਈ ਆ ਉਹ ਨਿਆਣਿਆਂ ਨੂੰ ਨਹੀਂ ਦਿੱਤੀ ਜਾ ਸਕਦੀ, ਸਿਆਣਿਆਂ ਵਾਲੀ ਡੋਜ਼, ਸਿਆਣਿਆਂ ਵਾਲੀ ਡਾਈਟ ਜਿਹੜੀ ਆ ਉਹ ਬੱਚਿਆਂ ਨੂੰ ਨਹੀਂ ਦਿੱਤੀ ਜਾ ਸਕਦੀ। ਜੇ ਬਹੁਤ ਛੋਟਾ ਬੱਚਾ ਆ, ਆਪਾਂ ਤੇ ਉਹਨੂੰ ਮਿੱਠਾ ਵੀ ਨਹੀਂ ਦਿੰਦੇ ਕਰਕੇ ਉਹ ਮਿੱਠਾ ਵੀ ਨਹੀਂ ਪਚਾ ਸਕਦਾ। ਹਾਲਾਂਕਿ ਮਿੱਠਾ ਜਿਹੜਾ ਆ ਨਿਆਣਿਆਂ ਨੂੰ ਬਹੁਤ ਚੰਗਾ ਲੱਗਦਾ ਆ, ਪਰ ਆਪਾਂ ਦਿੰਦੇ ਨਹੀਂ। ਉਹਦਾ ਰੀਜ਼ਨ ਕੀ ਆ? ਕਰਕੇ ਉਹ ਝੱਲ ਨਹੀਂ ਸਕਦਾ, ਉਹਦਾ ਉਹਦੀ ਬਾਡੀ ਉਨਾ ਗਲੂਕੋਜ਼ ਨਹੀਂ ਸਹਾਰ ਸਕਦੀ। ਜਾਂ ਮਿਰਚ ਵਾਲਾ ਖਾਣਾ ਨਹੀਂ ਆਪਾਂ ਦਿੰਦੇ ਨਿਆਣੇ ਨੂੰ, ਕਾਹਤੇ ਕਰਕੇ ਉਹਦੀ ਬਾਡੀ ਉਸ ਮਿਰਚ ਨੂੰ ਵੀ ਜਿਹੜਾ ਆ ਉਹ ਨਹੀਂ ਝੱਲ ਸਕਦੀ। ਅਸੀਂ ਉਸ ਬੱਚੇ ਦੀ ਏਜ ਦੇ ਅਕੋਰਡਿੰਗਲੀ ਹੀ ਉਹਨੂੰ ਦਿੰਦੇ ਹਾਂ। ਜੇ ਭਾਰ ਚੁਕਾਉਣਾ ਆ ਜਾਂ ਚੁੱਕਣਾ ਆ, ਜਿੰਨਾ ਅਸੀਂ ਚੁੱਕ ਸਕਦੇ ਹਾਂ ਜਾਂ ਜਿੰਨਾ ਨਿਆਣਾ ਚੱਕ ਸਕਦਾ ਆ, ਅਸੀਂ ਉਹਨੂੰ ਓਨਾ ਹੀ ਭਾਰ ਦਿੰਦੇ ਹਾਂ। ਜੇ ਆਪਾਂ ਸਕੂਲਾਂ ਵਿੱਚ ਵੀ ਜਾਂਦੇ ਹਾਂ ਤਾਂ ਸਿਲੇਬਸ ਸਾਨੂੰ ਓਨਾ ਹੀ ਦਿੱਤਾ ਜਾਂਦਾ ਆ ਜਿੰਨਾ ਉਸ ਕਲਾਸ ਦੇ ਬੱਚੇ ਨੂੰ ਜਿਹੜਾ ਆ ਉਹ ਸਿੱਖ ਸਕਦਾ ਆ, ਉਸ ਤੋਂ ਐਕਸਟਰਾ ਨਹੀਂ ਉਹਦੇ ਤੇ ਬੋਝ ਪਾਇਆ ਜਾਂਦਾ। ਸੋ ਸੇਮ ਵੇ ਦੇ ਨਾਲ ਸਾਡੀ ਕਿੰਨੀ ਕਾਬਲੀਅਤ ਆ, ਕਿੰਨੀ ਐਬਿਲਿਟੀ ਆ ਸਾਡੇ ਅੰਦਰ। ਅਸੀਂ ਸ਼ਾਰਟਕਟ ਦੇ ਰਾਹੀਂ ਅਗਰ ਜਾਂਦੇ ਆ, ਉਹਦੇ ਵਿੱਚ ਕਈ ਪ੍ਰੋਬਲਮਸ ਆ ਸਕਦੀਆਂ। ਕੀ ਅਸੀਂ ਉਹਨਾਂ ਪ੍ਰੋਬਲਮਸ ਨੂੰ ਫੇਸ ਕਰ ਸਕਦੇ ਆ? ਕੀ ਅਸੀਂ ਉਹਨਾਂ ਪ੍ਰੋਬਲਮਸ ਦੇ ਵਿੱਚੋਂ ਦੀ ਨਿਕਲ ਸਕਦੇ ਆ? ਇਹ ਚੀਜ਼ ਕੌਣ ਜਾਣਦਾ ਆ? ਜਿਹੜਾ ਸਾਡੇ ਤੋਂ ਮਹਾਨ ਆ। ਇੱਕ ਛੋਟਾ ਬੱਚਾ ਕੀ ਚਾ ਖਾ ਸਕਦਾ, ਪਚਾ ਸਕਦਾ ਆ, ਇਹ ਬੱਚਾ ਨਹੀਂ ਜਾਣਦਾ, ਬੱਚੇ ਦੀ ਮਾਂ ਜਾਣਦੀ ਆ। ਜਿਹੜੇ ਉਸ ਤੋਂ ਵੱਡੇ ਆ ਉਹ ਜਾਣਦੇ ਆ। ਤੁਸੀਂ ਗਰਮ ਗਰਮ ਦੁੱਧ ਨਹੀਂ ਦੇ ਸਕਦੇ ਛੋਟੇ ਬੱਚੇ ਨੂੰ, ਕਿਉਂਕਿ ਉਹਦਾ ਸਿਸਟਮ ਇੱਦਾਂ ਦਾ ਨਹੀਂ ਆ। ਜਦ ਕਿ ਤੁਸੀਂ ਗਰਮ ਗਰਮ ਚਾਹ, ਗਰਮ ਗਰਮ ਦੁੱਧ ਪੀ ਸਕਦੇ ਆ, ਪਰ ਬੱਚਾ ਨਹੀਂ। ਸੋ ਇਸੇ ਤਰੀਕੇ ਦੇ ਨਾਲ ਕਈ ਵਾਰੀ ਸਾਨੂੰ ਲੱਗਦਾ ਆ ਕਿ ਇਹ ਕੰਮ ਛੇਤੀ, ਜਿੰਨਾ ਛੇਤੀ ਹੋ ਜਾਵੇ ਓਨਾ ਹੀ ਸਹੀ ਆ। ਤੁਸੀਂ ਤੁਸੀਂ ਨੋਟ ਕਰਿਓ, ਕਈ ਵਾਰੀ ਜਿਨ੍ਹਾਂ ਦੇ ਘਰਾਂ ਵਿੱਚ ਛੋਟੇ ਬੇਬੀ ਆ, ਜੇ ਤੁਸੀਂ ਉਹਨਾਂ ਦੇ ਲਾਗੇ ਬੈਠ ਕੇ ਕੁਛ ਖਾਓਗੇ ਹਨਾ, ਉਹਨਾਂ ਨੇ ਇੱਦਾਂ ਇੱਦਾਂ ਟੱਪ ਕੇ ਉਸ ਚੀਜ਼ ਨੂੰ ਖਾਣ ਨੂੰ ਕਰਨਾ ਵੀ ਸਾਨੂੰ ਦੇ ਦਿਓ। ਉਹਨਾਂ ਨੂੰ ਲੱਗਦਾ ਆ ਕਿ ਇਹ ਛੇਤੀ ਛੇਤੀ ਉਹਨਾਂ ਨੂੰ ਮਿਲ ਜੇ, ਉਹ ਵੀ ਖਾਣ ਲੱਗ ਜਾਣ। ਕਈ ਵਾਰੀ ਕੋਕ ਵੱਲ ਦੇਖ ਕੇ, ਜੂਸ ਵੱਲ ਦੇਖ ਕੇ ਉਹ ਬਹੁਤ ਟੈਂਪਟ ਹੋ ਜਾਂਦੇ ਆ ਕਿ ਉਹਨਾਂ ਨੂੰ ਮਿਲੇ। ਆਈਸਕ੍ਰੀਮ ਨੂੰ ਦੇਖ ਕੇ ਬਹੁਤ, ਪਰ ਤੁਸੀਂ ਉਹਨਾਂ ਨੂੰ ਨਹੀਂ ਦਿੰਦੇ। ਵਾਈ? ਕਰਕੇ ਤੁਸੀਂ ਜਾਣਦੇ ਆ ਇਹ ਪ੍ਰੋਬਲਮ ਕ੍ਰੀਏਟ ਹੋ ਸਕਦੀ ਹੈ ਇਹਨਾਂ ਦੇ ਲਈ, ਕੋਈ ਜਿਹੜੀ ਆ ਕਫ ਕੋਲਡ ਹੋ ਸਕਦਾ ਜਾਂ ਕੁਛ ਵੀ। ਸੋ ਕਈ ਵਾਰੀ ਕੁਛ ਚੀਜ਼ਾਂ ਨੂੰ ਦੇਖ ਕੇ ਅਸੀਂ ਵੀ ਨਿੱਕੇ ਨਿਆਣਿਆਂ ਦੇ ਵਾਂਗ ਉਛਲਦੇ ਆ ਵੀ ਛੇਤੀ ਦੇਣੀ ਸਾਨੂੰ ਮਿਲ ਜੇ, ਹੱਥ ਪੱਲੇ ਮਾਰਦੇ ਆ ਵੀ ਸਾਨੂੰ ਮਿਲੇ, ਸਾਨੂੰ ਮਿਲੇ, ਰਾਈਟ? ਪਰ ਜਿਵੇਂ ਅਸੀਂ ਆਪਣੇ ਬੱਚਿਆਂ ਨੂੰ ਉਹ ਚੀਜ਼ ਨਹੀਂ ਦਿੰਦੇ ਜਿਹੜੀ ਉਹਨਾਂ ਦੀ ਬਾਡੀ ਦੇ ਲਈ ਠੀਕ ਨਹੀਂ ਆ, ਉਹਨਾਂ ਦੇ ਸਿਸਟਮ ਦੇ ਲਈ ਜਾਂ ਉਹਨਾਂ ਦੇ ਕੰਮ ਨਹੀਂ ਆਉਣ ਵਾਲੀ, ਇੱਦਾਂ ਹੀ ਪ੍ਰਭੂ ਸਾਡੇ ਨਾਲੋਂ ਕਿਤੇ ਜ਼ਿਆਦਾ, ਉਹ ਤਾਂ ਹੈ ਹੀ ਬਜ਼ੁਰਗੀ ਦਾ ਪਰਮੇਸ਼ਵਰ। ਬਜ਼ੁਰਗੀ ਦਾ ਮਤਲਬ ਹੁੰਦਾ ਬੁੱਧ, ਤਾਂ ਉਹ ਸਾਰੀ ਵਿਜ਼ਡਮ ਨਿਕਲਦੀ ਉੱਥੋਂ ਆ। ਤੇ ਅਸੀਂ ਜਿੰਨੇ ਮਰਜ਼ੀ ਹੱਥ ਪੱਲੇ ਮਾਰੀ ਜਾਂਦੇ ਆ, ਉਹ ਚੀਜ਼ ਸਾਨੂੰ ਉਹਨੇ ਦੇਣੀ ਨਹੀਂ। ਤੁਸੀਂ ਇੱਦਾਂ ਨਹੀਂ ਆ ਕਿ ਤੁਸੀਂ ਆਪਣੇ ਬੱਚੇ ਨੂੰ ਮਿੱਠਾ ਦੇਣਾ ਨਹੀਂ ਚਾਹੁੰਦੇ, ਤੁਸੀਂ ਆਪਣੇ ਬੱਚੇ ਨੂੰ ਰੋਟੀ ਨਹੀਂ ਖਵਾਉਣਾ ਚਾਹੁੰਦੇ। ਜਦੋਂ ਬਹੁਤ ਛੋਟਾ ਹੈ ਤੁਸੀਂ ਉਹਨੂੰ ਰੋਟੀ ਨਹੀਂ, ਤੁਸੀਂ ਉਹਦੇ ਹੱਥ 'ਚ ਵੀ ਨਹੀਂ ਬੁਰਕੀ ਫੜਾਉਂਦੇ। ਜੇ ਨਿਆਣਾ ਵੀ ਬੁਰਕੀ ਫੜਾ ਦੇ, ਤੁਸੀਂ ਉਹਨੂੰ ਕਹਿੰਦੇ ਵੀ ਤੂੰ ਕਾਹਤੋਂ ਫੜਾਈ ਉਹਨੂੰ, ਜੇ ਉਹਦੇ ਗਲੇ 'ਚ ਫਸ ਗਈ, ਝਿੜਕਦੇ ਆ ਉਹਨੂੰ। ਸੋ ਤੁਸੀਂ ਚਾਹੁੰਦੇ ਤੇ ਆ ਬੱਚਾ ਰੋਟੀ ਖਾਵੇ, ਪਰ ਤੁਸੀਂ ਇੰਤਜ਼ਾਰ ਕਰਦੇ ਆ ਜਦ ਉਹ ਬੱਚਾ ਉਸ ਰੋਟੀ ਨੂੰ ਕਿਹੜਾ ਅੰਦਰ ਨੂੰ ਲੰਘਾ ਸਕੇ, ਸਵਾਲੋ ਕਰ ਸਕੇ।
ਸੋ ਇੱਦਾਂ ਹੀ ਪ੍ਰਭੂ ਸਾਨੂੰ ਬਹੁਤ ਕੁਛ ਦੇਣਾ ਚਾਹੁੰਦੇ ਆ, ਬਹੁਤ ਜ਼ਿਆਦਾ ਕੁਛ ਦੇਣਾ ਚਾਹੁੰਦੇ ਆ, ਪਰ ਪਰਮੇਸ਼ਵਰ ਇੰਤਜ਼ਾਰ ਕਰਦੇ ਆ ਕਿ ਅਸੀਂ ਉਸ ਚੀਜ਼ ਨੂੰ ਪਚਾਉਣ ਵਾਲੇ ਹੋ ਜਾਈਏ, ਉਹ ਸਾਡੀ ਖਲਕ ਤੋਂ ਉਤਰ ਸਕੇ, ਸਾਡੇ ਸੰਗ ਤੋਂ ਉਤਰ ਸਕੇ ਸਪਿਰਚੁਅਲੀ, ਕਿ ਅਸੀਂ ਅਸੀਂ ਉਸ ਕਾਬਿਲ ਹੋ ਜਾਈਏ। ਤੁਹਾਨੂੰ ਪਤਾ ਬਹੁਤ ਸਾਰੇ ਬੱਚੇ ਆ ਜਿਹੜੇ ਡਾਕਟਰਸ ਬਣਨਾ ਚਾਹੁੰਦੇ, ਸਰਜਨ ਬਣਨਾ ਚਾਹੁੰਦੇ ਆ, ਪਰ ਜੇ ਉਹ ਸਰਜਰੀ ਹੁੰਦਿਆਂ ਦੇਖ ਲੈਣ, ਉਹ ਖੂਨ ਦੇਖ ਕੇ ਉਹਨਾਂ ਨੂੰ ਕੁਛ ਹੋ ਜਾਂਦਾ ਆ, ਉਹ ਖੂਨ ਨਹੀਂ ਦੇਖ ਸਕਦੇ, ਪਰ ਸੋਚਦੇ ਕਿ ਅਸੀਂ ਸਰਜਨ ਬਣਨਾ ਆ। ਮੇਰੀ ਭਾਂਜੀ ਆ, ਮੈਂ ਉਹਦੀ ਤੁਹਾਨੂੰ ਦੱਸਦੀ ਆ, ਹੁਣ ਤਾਂ ਉਹ ਪ੍ਰਭੂ ਦਾ ਧੰਨਵਾਦ ਕਰਦੀ, ਉਹਨੇ ਆਪਣੇ ਸਾਰੇ ਟੈਸਟ ਕਲੀਅਰ ਕਰ ਲਏ ਆ ਤੇ ਉਹ ਇੱਥੇ ਇੰਡੀਆ ਆਈ ਸੀਗੀ ਤੇ ਉਹ ਸਰਜਨ ਬਣਨਾ ਚਾਹੁੰਦੀ ਔਰ ਸਰਜਨ ਦੀ ਉਹਨੇ ਸਾਰੀ ਸਟੱਡੀ ਵੀ ਕਰ ਲਈ, ਖੁਦਾ ਦਾ ਸ਼ੁਕਰ ਆ। ਬਹੁਤ ਕਹਿ ਸੁਣ ਕੇ ਕਿਸੇ ਦੀ ਸਿਫਾਰਿਸ਼ ਦੇ ਨਾਲ ਉਹ ਆਪਰੇਸ਼ਨ ਥੀਏਟਰ ਦੇ ਵਿੱਚ ਗਈ ਕਿ ਮੈਂ ਆਪਰੇਸ਼ਨ ਹੁੰਦਾ ਦੇਖਣਾ, ਮੈਂ ਕਿਸੇ ਦੀ ਸਰਜਰੀ ਹੁੰਦੀ ਹੁੰਦੀ ਦੇਖਣੀ ਆ। ਔਰ ਜਿੱਦਾਂ ਹੀ ਡਾਕਟਰ ਨੇ ਕੱਟ ਲਗਾਇਆ ਸਰਜਰੀ ਕਰਨ ਵਾਸਤੇ, ਉਹਨੇ ਬਲੱਡ ਦੇਖਿਆ, ਉੱਥੇ ਹੀ ਫੇਡ ਹੋ ਗਈ। ਜਿਹਦਾ ਆਪਰੇਸ਼ਨ ਕਰਨਾ ਸੀ ਉਹਨੂੰ ਬਾਅਦ ਵਿੱਚ ਸੰਭਾਲਿਆ, ਪਹਿਲਾਂ ਉਸ ਬੱਚੇ ਨੂੰ ਸੰਭਾਲਿਆ, ਕਿਉਂਕਿ ਅਜੇ ਉਸ ਲੈਵਲ ਤੇ ਉਹ ਨਹੀਂ ਪਹੁੰਚੀ ਸੀ ਜਿੱਥੇ ਜਾ ਕੇ ਉਹ ਉਸ ਚੀਜ਼ ਨੂੰ ਫੇਸ ਕਰ ਸਕਦੀ। ਔਰ ਦੋ ਤਿੰਨ ਦਿਨ ਉਹਦੇ ਬਹੁਤ ਮੰਦੇ ਹਾਲ ਰਹੇ। ਤਾਂ ਇੱਕ ਵਾਰੀ ਤਾਂ ਉਹ ਸੋਚ ਰਹੀ ਸੀ ਕਿ ਸ਼ਾਇਦ ਉਹ ਆਪਣਾ ਮਾਈਂਡ ਚੇਂਜ ਕਰ ਦੇਵੇ, ਪਰ ਉਹਦੇ ਟੀਚਰਸ ਨੇ ਉਹਨੂੰ ਸਮਝਾਇਆ ਕਿ ਤੇਰੇ ਸਿਲੇਬਸ ਵਿੱਚ ਜਦੋਂ ਆਏਗਾ ਨਾ, ਹੌਲੀ ਹੌਲੀ ਕਰਕੇ ਤੂੰ ਉੱਥੇ ਤੱਕ ਪਹੁੰਚੇਂਗੀ। ਔਰ ਅੱਜ ਉਹ ਸਰਜਨ ਆ। ਸੋ ਕਈ ਵਾਰੀ ਅਸੀਂ ਬਹੁਤ ਕਾਹਲੀ ਕਰਦੇ ਹਾਂ, ਉਹ ਕਾਹਲੀ ਸਾਡੇ ਜੀਵਨ ਦੇ ਵਿੱਚ ਫਾਇਦੇਮੰਦ ਘੱਟ ਤੇ ਨੁਕਸਾਨਦੇਹ ਜ਼ਿਆਦਾ ਹੋ ਜਾਂਦੀ ਹੈ। ਤੁਸੀਂ ਸੋਚੋ ਕਿ ਅਗਰ ਅਸੀਂ ਕਾਹਲੀ ਕਰੀਏ, ਕੋਈ ਜਣਾ ਕਾਹਲੀ ਕਰੇ ਕਿ ਨੌ ਮਹੀਨੇ ਮੈਂ ਇੰਤਜ਼ਾਰ ਨਹੀਂ ਕਰ ਸਕਦਾ ਬੱਚਾ ਪੈਦਾ ਹੋਣ ਦਾ, ਮੈਨੂੰ ਜਲਦੀ ਬੱਚਾ ਚਾਹੀਦਾ ਆ। ਤੁਸੀਂ ਕੀ ਸੋਚਦੇ ਹੋ ਕਿ ਨੌ ਮਹੀਨੇ ਤੋਂ ਪਹਿਲਾਂ ਬੱਚਾ ਨਹੀਂ ਪੈਦਾ ਹੋ ਸਕਦਾ? ਬੱਚਾ ਪੈਦਾ ਹੋ ਸਕਦਾ। ਛਮਾਹੇ ਵੀ ਬੱਚੇ ਪੈਦਾ ਹੁੰਦੇ ਆ, ਸਤਮਾਹੇ ਵੀ ਪੈਦਾ ਹੁੰਦੇ ਆ। ਪਰ ਕੀ ਹੁੰਦਾ ਆ, ਅਗਰ ਰਾਈਟ ਟਾਈਮ ਤੋਂ ਪਹਿਲਾਂ ਬੱਚਾ ਪੈਦਾ ਹੁੰਦਾ ਆ ਤਾਂ ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਆ ਬੱਚੇ ਨੂੰ, ਤਾਂ ਬਾਅਦ ਵਿੱਚ ਆਉਂਦੀਆਂ ਆ ਪ੍ਰੋਬਲਮਸ, ਕਿਉਂਕਿ ਉਹਨੂੰ ਤਾਂ ਪਤਾ ਹੀ ਨਹੀਂ ਉਹਦੇ ਨਾਲ ਕੀ ਹੋ ਰਿਹਾ ਆ। ਸਭ ਤੋਂ ਵੱਧ ਪ੍ਰੋਬਲਮਸ ਤਾਂ ਜਿਹੜੇ ਚਾਹੁੰਦੇ ਸੀ ਛੇਤੀ ਆ ਜਾਵੇ ਬੱਚਾ, ਉਹਨਾਂ ਨੂੰ ਆਉਂਦੀਆਂ ਆ। ਤੁਹਾਡਾ ਧਨ ਦੌਲਤ ਲੱਗ ਜਾਂਦਾ ਆ ਸਾਰਾ, ਬੱਚੇ ਨੂੰ ਮਸ਼ੀਨਾਂ ਵਿੱਚ ਰੱਖਿਆ ਜਾਂਦਾ ਆ, ਪ੍ਰੀਮੈਚੁਰ ਬੱਚਾ ਆ, ਤੁਸੀਂ ਘਰ ਵਿੱਚ ਉਹਦੀ ਸਾਂਭ ਸੰਭਾਲ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਆ। ਔਰ ਕੀ ਹੁੰਦਾ, ਜਿੰਨਾ ਪਹਿਲਾਂ ਬੱਚਾ ਪੈਦਾ ਹੋਏਗਾ, ਸਰਵਾਈਵ ਕਰਨ ਦੇ ਚਾਂਸ ਉਨੇ ਘੱਟ ਹੁੰਦੇ ਆ। ਅਗਰ ਬੱਚਾ ਪੰਜਵੇਂ ਮਹੀਨੇ ਦੇ ਵਿੱਚ ਪੈਦਾ ਹੋ ਗਿਆ, ਉਹ ਸਰਵਾਈਵ ਹੀ ਨਹੀਂ ਕਰ ਪਾਏਗਾ। ਰੇਅਰ, ਬਹੁਤ ਰੇਅਰ ਕਿ ਉਹ ਸਰਵਾਈਵ ਕਰ ਸਕੇ। ਸੋ ਇਦਾਂ ਹੀ ਅਸੀਂ ਕਈ ਵਾਰੀ ਕਾਹਲੀ ਕਰਦੇ ਹਾਂ ਸਾਡੀ ਲਾਈਫ ਦੇ ਵਿੱਚ ਕਿ ਸਾਨੂੰ ਮਿਲ ਜਵੇ, ਸਾਨੂੰ ਮਿਲ ਜਵੇ। ਪਤਾ, ਜਿੰਨੀ ਛੇਤੀ ਕੋਈ ਚੀਜ਼ ਮਿਲਦੀ ਆ, ਉਹਦਾ ਸਰਵਾਈਵ ਕਰਨਾ ਉਨਾ ਹੀ ਔਖਾ ਹੋ ਜਾਂਦਾ, ਉਨਾ ਹੀ ਉਹ ਛੇਤੀ ਖਤਮ ਹੋ ਜਾਂਦੀ ਆ ਐਕਚੁਅਲ ਦੇ ਵਿੱਚ। ਸੋ ਪ੍ਰਭੂ ਤੁਹਾਨੂੰ ਲੌਂਗ ਟਾਈਮ ਤੱਕ ਟਿਕੇ ਰਹਿਣ ਵਾਲੀਆਂ ਬਲੇਸਿੰਗਸ ਦੇਣਾ ਚਾਹੁੰਦੇ ਆ, ਜਿਹੜੀਆਂ ਪਰਮਾਨੈਂਟ ਹੋਣ, ਲੌਂਗ ਲਾਸਟਿੰਗ ਹੋਣ। ਇਸ ਲਈ ਉਹ ਤੁਹਾਨੂੰ ਕਈ ਵਾਰੀ ਡਿਲੇ ਵਿੱਚ ਰਹਿਣ ਦਿੰਦੇ ਆ, ਤੁਹਾਡੇ ਜੀਵਨ ਵਿੱਚ ਕਈ ਵਾਰੀ ਜ਼ਿਆਦਾ ਸਮਾਂ ਲੱਗਣ ਦਿੰਦੇ ਆ। ਕੁਝ ਚੀਜ਼ਾਂ ਦੇ ਵਿੱਚ ਇਸ ਲਈ ਸਮਾਂ ਲੱਗਦਾ ਆ ਕਿ ਉਹ ਅਜੇ ਕੱਚੀਆਂ ਆ। ਤੁਸੀਂ ਅੰਬ ਖਾਣਾ ਚਾਹੁੰਦੇ ਹੋ, ਰੁੱਖ ਨੂੰ ਅੰਬ ਲੱਗ ਗਿਆ, ਤੁਸੀਂ ਅਗਰ ਬਹੁਤ ਕਾਹਲੀ ਕਰੋਗੇ, ਉਹਨੂੰ ਪੱਕਣ ਤੋਂ ਪਹਿਲਾਂ ਤੋੜ ਲਓਗੇ, ਤੁਸੀਂ ਕਦੀ ਵੀ ਪੱਕੇ ਹੋਏ ਅੰਬ ਵਾਲਾ ਟੇਸਟ ਉਸ ਕੱਚੇ ਅੰਬ ਚੋਂ ਨਹੀਂ ਲੈ ਸਕੋਗੇ। ਔਰ ਕੱਚਾ ਅੰਬ ਕੀ ਕਰੇਗਾ? ਥਰੋਟ ਦੇ ਵਿੱਚ ਪ੍ਰੋਬਲਮ ਆਏਗੀ, ਗਲਾ ਖਰਾਬ ਹੋਏਗਾ। ਇਸੇ ਤਰ੍ਹਾਂ ਹੀ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕਾਹਲੀ ਕਰਦੇ ਹਾਂ, ਆਪਣੀਆਂ ਪ੍ਰੇਅਰ ਰਿਕੁਐਸਟ ਨੂੰ ਲੈ ਕੇ ਬਹੁਤ ਕਾਹਲੀ ਕਰਦੇ, ਮੇਰਾ ਛੇਤੀ ਕੰਮ ਬਣ ਜੇ, ਮੇਰਾ ਛੇਤੀ ਕੰਮ ਬਣ ਜੇ, ਮੇਰਾ ਛੇਤੀ ਆਹ ਵਾਲਾ ਮਸਲਾ ਹੱਲ ਹੋ ਜਾਵੇ, ਤਾਂ ਕੀ ਹੁੰਦਾ ਆ? ਉਹ ਹੋ ਤਾਂ ਜਾਂਦਾ ਆ, ਪਰ ਉਸ ਤਰੀਕੇ ਨਾਲ ਨਹੀਂ ਹੁੰਦਾ ਜਿੱਦਾਂ ਰਾਈਟ ਟਾਈਮ ਤੇ ਹੋਣਾ ਚਾਹੀਦਾ, ਔਰ ਉਹਦਾ ਟੇਸਟ ਵੀ ਤੁਹਾਨੂੰ ਉੱਦਾਂ ਦਾ ਨਹੀਂ ਮਿਲਦਾ ਜਿੱਦਾਂ ਦਾ ਰਾਈਟ ਟਾਈਮ ਤੇ ਤੁਹਾਨੂੰ ਮਿਲ ਸਕਦਾ ਹੈ। ਸੋ ਇਸ ਲਈ ਪਰਮੇਸ਼ਵਰ ਦੇ ਨਾਲ ਗਿਲਾ ਨਾ ਕਰੋ। ਇਜ਼ਰਾਈਲੀਆਂ ਨੇ ਕੀਤਾ। ਪਰਮੇਸ਼ਵਰ ਇਜ਼ਰਾਈਲ ਉੱਥੋਂ ਮਿਸਰ ਵਿੱਚੋਂ ਇਜ਼ਰਾਈਲੀਆਂ ਨੂੰ ਬਾਹਰ ਕੱਢ ਕੇ ਲੈ ਕੇ ਆਏ। ਲਾਲ ਸਮੁੰਦਰ ਨੂੰ ਪ੍ਰਭੂ ਫਾੜਨ ਦੀ, ਉਹਦੇ ਵਿੱਚੋਂ ਰਸਤਾ ਬਣਾਉਣ ਦੀ ਕਾਬਲੀਅਤ ਰੱਖਣ ਵਾਲਾ ਪਰਮੇਸ਼ਵਰ ਇਸੇ ਲਈ ਉੱਥੇ ਲੈ ਕੇ ਆਏ। ਉਹਨੂੰ ਪਤਾ ਹੈ ਕਿ ਮੈਂ ਇਹਦੇ ਚੋਂ ਲੰਘਾ ਲੈਣਾ ਆ। ਔਰ ਉਹ ਫਿਲਿਸਤੀਨ ਥਾਣੀ ਇਸ ਲਈ ਨਹੀਂ ਲੈ ਕੇ ਗਏ ਕਿ ਉੱਧਰ ਲੜਾਈ ਚੱਲ ਰਹੀ ਆ, ਇਹ ਲੜਾਈ ਦੇਖ ਕੇ ਇਹ ਜਿਹੜੇ ਆ ਇਹ ਘਾਬਰ ਜਾਣਗੇ ਔਰ ਇਹ ਪਿੱਛੇ ਨੂੰ ਭੱਜ ਜਾਣਗੇ। ਪਰ ਉਹ ਕੀ ਕਰ ਰਹੇ ਆ? ਲਾਲ ਸਮੁੰਦਰ ਦੇ ਕੰਢੇ ਤੇ ਖਲੋਤੇ ਹੋਏ ਮੂਸਾ ਨੂੰ ਗਾਲਾਂ ਕੱਢਣ ਡਏ ਆ, ਮੂਸਾ ਨਾਲ ਲੜਨ ਡਏ ਆ ਕਿ ਤੂੰ ਇੱਥੇ ਮਰਨ ਲਈ ਲੈ ਕੇ ਆਇਆ।